ਤੇ ਤਸਵੀਰਾਂ ਦਿਖਾ ਦਿੰਦੇ ਹੈਗੇ ਆ ਲਵਿਆਨ ਪੀਜੀ ਦੇ, ਜਿੱਥੋਂ ਕਿ ਉਹ ਬਾਈਕ ਚੋਰੀ ਹੋਇਆ ਸੀਗਾ ਵਾ। ਤੇ ਹੁਣ ਤੁਹਾਡੀ ਕੋਈ ਪੁਲਿਸ ਅਧਿਕਾਰੀ ਨਾਲ ਗੱਲਬਾਤ ਹੋਈ? ਕੀ ਕਹਿਣਾ ਉਹਨਾਂ ਦਾ ਕਿ ਬਾਈਕ ਕਦੋਂ ਮਿਲੇਗਾ?
ਮਿਲ ਗਈ ਹੈ ਬਾਈਕ ਤਾਂ, ਉਹਦਾ ਕੋਰਟ ਤੇ ਮਿਲੂ।
ਲਿਬੀਅਨ ਹਸਪਤਾਲ ਕਲੋਨੀ ਵਿੱਚ ਉਹ ਰਹਿੰਦਾ ਸੀ, ਉਹਦਾ ਮੋਟਰਸਾਈਕਲ ਉਹਨੇ ਥੱਲੇ ਲਾਇਆ ਸੀ ਆਪਣਾ R15।
ਦੱਸ ਦਈਏ ਕਿ ਬੀਤੇ ਦਿਨੀ ਮਸ਼ਹੂਰ ਲਾਅ ਗੇਟ ਲਾਗਲੀ ਭੂਟਾਨੀ ਕਲੋਨੀ ਦੇ ਲਵਿਆਨ ਹੋਮ ਪੀਜੀ ਦੇ ਬਾਹਰੋਂ ਚੋਰੀ ਹੋਈ ਇੱਕ ਮੋਟਰਸਾਈਕਲ ਦਾ ਮਾਮਲਾ ਕਾਫੀ ਸੁਰਖੀਆਂ ਵਿੱਚ ਰਿਹਾ ਸੀ। ਫਗਵਾੜਾ ਦੀ ਐਲਪੀਯੂ ਮਹੇੜੂ ਦੀ ਪੁਲਿਸ ਟੀਮ ਵੱਲੋਂ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਐਫਆਰਆਈ ਨੰਬਰ 78 ਮਿਤੀ 30/5/25 ਯੂਐਸ 303/2 ਥਾਣਾ ਸਤਨਾਮਪੁਰਾ ਫਗਵਾੜਾ ਮੁਕੱਦਮਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਗਿਆ ਸੀ, ਜਿਸ ਵਿੱਚੋਂ ਇੱਕ ਦੋਸ਼ੀ ਅਸ਼ੋਕ ਕੁਮਾਰ ਉਰਫ ਸ਼ੌਂਕੀ ਪੁੱਤਰ ਬਲਵੀਰ ਵਾਸੀ ਉੱਚਾ ਪਿੰਡ ਥਾਣਾ ਸਤਨਾਮਪੁਰਾ ਫਗਵਾੜਾ ਨੂੰ ਸਣੇ ਚੋਰੀਸ਼ੁਦਾ ਮੋਟਰਸਾਈਕਲ ਕਾਬੂ ਕੀਤਾ ਹੈ। ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮਹੇੜੂ ਚੌਂਕੀ ਦੇ ਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਦੋਸ਼ੀ ਪਾਸੋਂ ਇੱਕ ਮੋਟਰਸਾਈਕਲ R15 ਦੀ ਬਰਾਮਦੀ ਹੋਈ ਸੀ, ਜਦਕਿ ਬਾਅਦ ਵਿੱਚ ਉਸੇ ਮੁਕੱਦਮੇ ਵਿੱਚ ਇੱਕ ਹੋਰ ਦੋਸ਼ੀ ਕਰਨਦੀਪ ਉਰਫ ਕਰਨ ਪੁੱਤਰ ਸੁਰਿੰਦਰਪਾਲ ਵਾਸੀ ਦਾਦੂਵਾਲ ਥਾਣਾ ਜੰਡਿਆਲਾ ਜਲੰਧਰ ਉਮਰ ਲਗਭਗ 21 ਸਾਲ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਇੱਕ ਹੋਰ ਚੋਰੀਸ਼ੁਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਕੀਤਾ ਗਿਆ, ਜਦਕਿ ਇਸ ਮਾਮਲੇ ਵਿੱਚ ਤੀਸਰਾ ਦੋਸ਼ੀ ਵੰਸ਼ ਸਨ of ਮੱਖਣ ਵਾਸੀ ਦਰਵੇਸ਼ ਪਿੰਡ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ। ਫੜੇ ਗਏ ਦੋਵੇਂ ਦੋਸ਼ੀਆਂ ਨੂੰ ਕਾਨੂੰਨੀ ਕਾਰਵਾਈ ਕਰਦਿਆਂ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਕਪੂਰਥਲਾ ਜੇਲ੍ਹ ਭੇਜ ਦਿੱਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਮੋਟਰਸਾਈਕਲ ਚੋਰੀ ਦੀ ਘਟਨਾ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਵੀ ਕੈਦ ਹੋਈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਤੇ ਤਸਵੀਰਾਂ ਦਿਖਾ ਦਿੰਦੇ ਹੈਗੇ ਆ ਲਵਿਆਨ ਪੀਜੀ ਦੇ, ਜਿੱਥੋਂ ਕਿ ਉਹ ਬਾਈਕ ਚੋਰੀ ਹੋਇਆ ਸੀਗਾ ਵਾ। ਉਹ ਚੋਰੀ ਤੋਂ ਬਾਅਦ ਜਿਹੜੇ ਕਿ ਸਟੂਡੈਂਟਸ ਕਾਫੀ ਪਰੇਸ਼ਾਨ ਹੋਏ, ਜਿਨ੍ਹਾਂ ਨੇ ਚਹੇੜੂ ਚੌਂਕੀ ਦੇ ਵਿੱਚ ਐਫਆਈਆਰ ਦਰਜ ਕਰਵਾਈ ਸੀਗੀ। ਤਸਵੀਰਾਂ ਦਿਖਾ ਦਿੰਦੇ ਹਾਂ ਇਸ ਪੀਜੀ ਤੋਂ, ਪਹਿਲਾਂ ਲੋਕੇਸ਼ਨ ਦਿਖਾ ਦਿੰਦਾ ਹਾਂ। ਇਸ ਜਗ੍ਹਾ ਬਾਈਕ ਖੜਾ ਸੀਗਾ, ਜਿੱਥੋਂ ਦੋ ਚੋਰਾਂ ਨੇ ਉਸ ਬਾਈਕ ਨੂੰ ਚੁਰਾਇਆ। ਔਰ ਦੱਸ ਦਈਏ ਕਿ ਚੋਰ ਜਿਹੜੇ ਹੈਗੇ ਆ ਚਹੇੜੂ ਪੁਲਿਸ ਚੌਂਕੀ ਦੀ ਟੀਮ ਵੱਲੋਂ ਫੜੇ ਗਏ ਹੈਗੇ ਆ। ਪੂਰੀ ਖਬਰ ਦਿਖਾਉਂਦੇ ਹੈਗੇ ਆ। ਪਹਿਲਾਂ ਤਸਵੀਰਾਂ ਦਿਖਾ ਦਿੰਦਾ ਹਾਂ ਇਸ ਪੀਜੀ ਦੀਆਂ ਤੇ ਕਿਸ ਪੀਜੀ ਵਿੱਚ ਉਹ ਸਟੂਡੈਂਟਸ ਰਹਿੰਦੇ ਸੀ ਜਿਨ੍ਹਾਂ ਦੀ ਬਾਈਕ ਚੋਰੀ ਹੋਈ। ਸੋ ਸਾਥੀਓ, ਵਿਦਿਆਰਥੀ ਉਸ ਨਾਲ ਗੱਲਬਾਤ ਕਰਕੇ ਦੇਖ ਲੈਂਦੇ ਹਾਂ ਜਿਸ ਦਾ ਇਹ ਮੋਟਰਸਾਈਕਲ ਬਾਈਕ ਚੋਰੀ ਹੋਇਆ ਸੀਗਾ, ਜਿਹੜੇ ਕਿ ਮੇਰੇ ਨਾਲ ਵੀਡੀਓ ਕਾਲ ਤੇ ਮੌਜੂਦ ਹੈਗੇ ਆ। ਕੈਮਰਾਮੈਨ ਬੇਨਤੀ ਕਿ ਥੋੜਾ ਪਹਿਲਾਂ ਤਸਵੀਰਾਂ ਨੇੜਤਾ ਤੋਂ ਦਿਖਾਈਆਂ ਜਾਣ। ਕੀ ਨਾਮ ਬਾਜੀ ਆਪਣਾ?
ਪ੍ਰਸ਼ਾਂਤ।
ਪ੍ਰਸ਼ਾਂਤ ਜੀ, ਕੀ ਗੱਲ ਹੋਈ ਸੀ? ਤੁਹਾਡਾ ਮੋਬਾਈਲ ਜਿਹੜਾ ਮੋਟਰਸਾਈਕਲ ਚੋਰੀ ਹੋਇਆ, ਕਿੰਨੀ ਤਰੀਕ ਨੂੰ ਹੋਇਆ ਸੀ? ਸੌਰੀ, ਮੋਟਰਸਾਈਕਲ ਚੋਰੀ ਹੋਇਆ ਸੀ, ਕੀ ਨੰਬਰ ਸੀ ਮੋਟਰਸਾਈਕਲ ਦਾ?
29 ਤਾਰੀਖ ਨੂੰ ਚੋਰੀ ਸੀ, ਮਿਲ ਗਿਆ ਹੁਣ।
ਬਾਈਕ ਦਾ
HP 28 B 3764।
ਦੁਬਾਰਾ ਰਿਪੀਟ ਕਰਨਾ।
HP 28 B 3764।
Okay, ਤੇ ਹੁਣ ਤੁਹਾਡੀ ਕੋਈ ਪੁਲਿਸ ਅਧਿਕਾਰੀ ਨਾਲ ਗੱਲਬਾਤ ਹੋਈ? ਕੀ ਕਹਿਣਾ ਉਹਨਾਂ ਦਾ ਕਿ ਬਾਈਕ ਕਦੋਂ ਮਿਲੇਗਾ?
ਹਾਂ, ਮਿਲ ਗਈ ਹੈ ਉਹਦੀ, ਮਿਲ ਗਈ ਹੈ ਬਾਈਕ ਤਾਂ, ਉਹਦਾ ਕੋਰਟ ਤੇ ਮਿਲੂਗੀ।
ਅੱਛਾ, ਤੁਸੀਂ ਐਫਆਈਆਰ ਦਰਜ ਕਰਵਾਈ ਸੀ?
ਹਾਂਜੀ, ਹਾਂਜੀ।
ਤੇ ਬਾਈਕ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ, ਤੁਹਾਨੂੰ ਪਤਾ ਲੱਗਾ ਕੁਛ?
ਹਾਂ, ਨੁਕਸਾਨ ਹੋਏਗਾ 30, 35,000 ਦਾ ਨੁਕਸਾਨ ਹੋਇਆ।
ਜੀ, ਤੁਸੀਂ ਹੋਰ ਕੋਈ ਕੁਝ ਕਹਿਣਾ ਚਾਹੁੰਦੇ ਹੋ ਇਸ ਬਾਬਤ?
ਨਹੀਂ, ਕੁਝ ਨਹੀਂ ਕਹਿਣਾ ਚਾਹੁੰਦੇ ਜੀ। ਆਪਣੀ ਚੀਜ਼ ਸਾਨੂੰ ਚਾਹੀਦੀ ਹੈ ਬਸ, ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਦੇ ਉਹਦੇ।
ਆਪਣਾ ਪੂਰਾ ਨਾਮ ਕੀ ਹੈ?
ਪ੍ਰਸ਼ਾਂਤ ਠਾਕੁਰ।
ਪ੍ਰਸ਼ਾਂਤ ਠਾਕੁਰ ਜੀ।
ਉਹ ਦਰਜ ਕੀਤਾ ਸੀ ਪ੍ਰਸ਼ਾਂਤ ਠਾਕਰ, ਹਿਮਾਚਲ ਦਾ ਰਹਿਣ ਵਾਲਾ, ਲਿਬੀਅਨ ਹਸਪਤਾਲ ਕਲੋਨੀ ਵਿੱਚ ਉਹ ਰਹਿੰਦਾ ਸੀ ਤੇ ਉਹਦਾ ਮੋਟਰਸਾਈਕਲ ਉਹਨੇ ਥੱਲੇ ਲਾਇਆ ਸੀ ਆਪਣਾ R15।
ਜੀ।
ਉਹ ਨੌਜਵਾਨ ਨਾਲ ਮਤਲਬ ਉਹ ਚੋਰੀ ਕੀਤਾ ਗਿਆ ਸੀਗਾ। ਉਹ ਮਿਤੀ 11/6 ਨੂੰ ਸਾਨੂੰ ਪਤਾ ਲੱਗਾ ਜਿਹੜੇ ਨੌਜਵਾਨ ਨੇ ਚੋਰੀ ਕੀਤਾ ਤੇ ਉਹ ਅਸੀਂ ਨਾਕਾ ਲਾ ਕੇ ਫੜੇ ਸੀਗੇ ਤਿੰਨ ਨੌਜਵਾਨ, ਦੋ ਨੌਜਵਾਨ ਫੜੇ, ਇੱਕ।